ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਾਲੂਵਾਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਪਿੰਡ ਮਾਲੂਵਾਲ ਸੰਤਾਂ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਝਬਾਲ ਤੋਂ ਦੂਰੀ ਇਸ ਪਿੰਡ ਦੀ ਜਿਹੜੀ ਹੈਗੀ ਆ ਦੋਸਤੋ 7 ਤੋਂ 8 ਕਿਲੋਮੀਟਰ ਦੀ ਆ ਤੇ ਗੱਗੋ ਬੂਆ ਬਿਲਕੁਲ ਨਾਲ ਹੈਗਾ। ਤਕਰੀਬਨ ਕੋਈ ਜੇਕਰ ਆਪਾਂ ਦੇਖੀਏ ਤਾਂ ਕਿਲੋ 2 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਤੇ ਪੰਜ ਵਾਰ ਬਿਲਕੁਲ ਜਿਹੜਾ ਨਾਲ ਲੱਗਦਾ ਪਿੰਡ ਆ ਦੋਸਤੋ। ਇਸੇ ਤਰ੍ਹਾਂ ਜਿਹੜਾ ਸੁਰ ਸਿੰਘ ਵੀ ਆ ਦੋਸਤੋ, ਇੱਕ ਪਾਸੇ ਥੋੜੀ ਨਜ਼ਦੀਕੀ ਦੂਰੀ ਤੇ ਹੈਗਾ ਪਿੰਡ। ਤੇ ਪ੍ਰੋਪਰ ਜਿਹੜੀ ਆ ਦੋਸਤੋ ਆਪਾਂ ਡਿਟੇਲ ਆ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਘਰੇਲੂ ਜਿਹੜੀ ਘਰ ਦੀ ਵਹਿੜ ਆ, ਪਹਿਲਾ ਸੂਆ ਸੂਈ ਆ, ਨਾਲ ਜਿਹੜਾ ਬੱਚਾ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਵਿੱਚ, ਪਹਿਲੇ ਸੂਬੇ ਦੀ ਉਹ ਬੱਚੀ ਆ। ਤੇ ਹੁਣ ਜਿਹੜੀ ਆ ਦੋਸਤੋ ਸੈਕਿੰਡ ਟਾਈਮ ਆ, ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ। ਹਜੇ ਦਿਨ ਕਿੰਨੇ ਕ ਪੂਰੇ ਹੋਣ ਦੇ ਵਿੱਚ ਪਏ ਆ ਤੇ ਕਿੰਨੇ ਕ ਦਿਨ ਹਜੇ ਉੱਪਰ ਲੈ ਜਾਊਗੀ, ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਘਰੇਲੂ ਵਹਿੜ ਆ ਦੋਸਤੋ, ਘਰ ਦੀ ਵਹਿੜ ਆ, ਠੀਕ ਆ ਜੀ। ਜੰਮੀ ਪਲੀ ਵੀ ਆਲਮੋਸਟ ਜਿਹੜੀ ਘਰ ਦੀ ਹੋਵੇਗੀ। ਸੋ ਪੂਰੀ ਜਾਣਕਾਰੀ ਦੀ ਆਪਾਂ ਜਿਹੜੀ ਆ ਵੀਰ ਤੋਂ ਪੁੱਛ ਕੇ ਲਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਜਿਹੜੀ ਸਮਝ ਵਿੱਚ ਆ ਸਕੇ। ਆਜੋ ਚੱਲਦੇ ਹਾਂ ਵੀਰ ਦੇ ਨਾਲ ਵਧੇਰੇ ਗੱਲਬਾਤ ਦੇ ਲਈ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ ਜੀ?
ਹਾਂਜੀ ਵੀਰ ਜੀ, ਠੀਕ ਠਾਕ ਸਰ।
ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ।
ਵੀਰ ਜੀ ਸੁਖਵਿੰਦਰ ਸਿੰਘ, ਪਿੰਡ ਮਾਲੂਵਾਲ ਸੰਤਾਂ, ਡਿਸਟ੍ਰਿਕਟ ਤਰਨਤਾਰਨ। ਮੋਬਾਈਲ ਨੰਬਰ ਹੈਗਾ 9849900068, 9849900068।
ਠੀਕ ਆ। ਤੇ ਬਾਕੀ ਵੀਰ ਝਬਾਲ ਦੀ ਦੂਰੀ 7-8 ਕਿਲੋਮੀਟਰ ਦੀ ਆ।
ਹਾਂਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਬੰਦਾ ਜਿਹੜੇ ਮਰੇ ਮਰਜ਼ੀ ਆ ਜਾਏ ਵੀ ਤੁਹਾਡਾ ਪਿੰਡ ਜਿਹੜਾ ਮਾਲੂਵਾਲ ਸੰਤਾਂ ਬਿਲਕੁਲ ਰੋਡ ਦੇ ਉੱਪਰ ਹੀ ਆ, ਗੱਗੋ ਬੂਆ ਅੱਡਾ ਮੇਨ।
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਵੀਰ ਹੈ ਜਿਹੜੀ ਆਪਣੀ ਵਹਿੜ ਆਪਣੇ ਘਰ ਦੀ ਆ?
ਹਾਂਜੀ ਭਾਜੀ, ਘਰ ਦੀ ਆ, ਜਗਰਾਉਂ ਤੋਂ ਲਿਆਂਦੀ ਸੀ ਇਹਦੀ ਮਾਂ ਤੇ ਇਹ ਬੱਚੀ ਆਪਾਂ ਘਰੇ ਹੀ ਪਾਲੀ ਸੀ।
ਇਹ ਬੱਚੀ ਆਪਣੇ ਹੱਥੀਂ ਪਲੀ ਆ।
ਹਾਂਜੀ ਭਾਜੀ।
ਤੇ ਪਹਿਲਾ ਸੂਆ ਆਪਣੇ ਕੋਲ ਸੂਈ ਪਿਛਲੇ ਸਾਲ, ਇਸ ਵਾਰ ਸੈਕੰਡ ਟਾਈਮਰ ਆ, ਦੂਜੇ ਸੂਬੇ ਲਈ ਅੱਗੇ ਤਿਆਰੀ ਆ।
ਹਾਂਜੀ। ਹਾਂਜੀ ਭਾਜੀ, ਦੂਜਾ ਸੂਆ।
ਠੀਕ ਆ। ਤੇ ਇੱਕ ਵੀਰ ਇੱਕ ਦੱਸੀਏ ਵੀ ਕਿੰਨੇ ਕ ਹਜੇ ਦਿਨ ਲੈ ਜੂਗੀ, ਤਕਰੀਬਨ ਦਿਨ ਪੂਰੇ ਹੋਣ ਦੇ ਵਿੱਚ ਕਿੰਨੀ ਕੁ ਤਰੀਕ ਨੂੰ ਹਜੇ ਪਏ ਆ ਦਿਨ ਤੇ ਅੱਗੇ ਸੂਣ ਦੇ ਵਿੱਚ ਫਿਰ ਆਪਾਂ ਉੱਤੇ ਉਹਨਾਂ ਐਸਟੀਮੇਟ ਹੋ ਜਾਂਦਾ?
ਭਾਜੀ 6 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਲਿਖਤੀ ਤੌਰ ਵਾਲੇ ਜੀ?
ਹਾਂਜੀ ਭਾਜੀ।
ਠੀਕ ਆ। ਤੇ ਕਿਸ ਸੀਮਨ ਤੋਂ ਗੱਭਣ ਵੀਰ, ਪਤਾ ਕੁਛ ਅੱਗੇ?
ਭਾਜੀ USA ਦੇ ਆ, ਡਬਲ ਸੀਮਨ ਕਰਾਇਆ ਸੀਗਾ, 800 800 ਦੇ ਸੀਮਨ ਡਬਲ, ਬਾਕੀ ਉਹਦਾ ਕਨਫਰਮ ਨਹੀਂ, ABS ਦੇ ਆ।
ABS ਦੇ ਆ।
ਹਾਂਜੀ।
ਠੀਕ ਹੈ। USA ਜਿਹੜਾ ਬ੍ਰਾਂਡ ਦੋਸਤੋ ABS ਦੇ ਜਿਹੜੇ ਸੀਮਨ ਵੀਰ ਨੇ ਸਟਰਾ ਰਖਾਏ ਸੀਗੇ ਤੇ ਕੋਸਟਲੀ ਸੀਗੇ, 8-800 ਦੇ ਰਖਾਏ ਸੀਗੇ ਜੀ।
ਹਾਂਜੀ ਭਾਜੀ, ਹਾਂਜੀ।
ਠੀਕ ਆ। ਤੇ ਵਹਿੜ ਮੈਂ ਤੁਹਾਨੂੰ ਜਿਹੜੀ ਦੋਸਤੋ ਪ੍ਰੋਪਰ ਦਿਖਾ ਦੇਣੀ ਆ। ਤੇ ਇਹ ਵਹਿੜ ਵੀਰੇ ਮੂੰਹੋਂ ਕਿਵੇਂ ਦੰਦੋਂ?
ਮੂੰਹੋਂ ਭਾਜੀ ਛਿੱਗੀ ਜੇ, ਪਿਓਰ।
ਛਿੱਗੀ ਆ।
ਹਾਂਜੀ।
ਵੀ ਕੋਈ ਇੱਕ ਗੱਲ ਹੋ ਜਾਂਦਾ ਵੀ ਕਹਿ ਦਿੱਤੀ, ਸੁਣ ਲਈ ਤੇ ਕਰ ਦਿੱਤੀ, ਇੱਕ ਹੁੰਦਾ ਵੀ ਆਪਦੀ ਤਸੱਲੀ ਨਾਲ ਬੰਦਾ ਚੈੱਕ ਵੀ ਕਰ ਲਿਆ ਅੱਗੇ।
ਨਹੀਂ ਭਾਜੀ ਕੋਈ ਚੱਕਰ ਨਹੀਂ, ਮੂੰਹ ਪੱਟ ਕੇ ਦਿਖਾ ਦਿੰਦੇ, ਕੋਈ ਗੱਲ ਨਹੀਂ।
ਓਕੇ ਵੀਰੇ।
ਹਾਂਜੀ।
ਠੀਕ ਹੈ ਵੀਰ ਜੀ। ਉਸ ਇੱਕ ਵਾਰੀ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਹਵਾਨੇ ਦੀ ਬਣਤਰ ਦੇਖ ਲਓ ਅੱਜ ਦੇ ਸਮੇਂ ਤੁਸੀਂ ਬਿਲਕੁਲ ਵੱਟ ਵੁੱਟ ਵੇਖ ਰਹੇ ਹੋਵੋਗੇ ਵੀ ਹਜੇ ਢਿੱਲਾਂ ਢੁੱਲਾਂ ਹੈਗੀਆਂ ਨੇ ਵਹਿੜ ਦੇ, ਠੀਕ ਹੈ ਜੀ। ਆਹ ਕਰੋ ਚੈੱਕ, ਢਿੱਲਾਂ ਢੁੱਲਾਂ ਪੂਰੀਆਂ ਨੇ ਤੇ ਹਜੇ ਤਕਰੀਬਨ 6 ਫਰਵਰੀ ਨੂੰ ਦਿਨ ਪੂਰੇ ਆ ਤੇ ਅੱਜ 2 ਫਰਵਰੀ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਤੇ 4 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਉੱਪਰ ਤੁਸੀਂ ਜਿਹੜਾ ਹਫਤਾ ਵੀ ਮੰਨ ਕੇ ਲੈ ਕੇ ਜਾ ਸਕਦੇ ਜੇ। ਹਵਾਨੇ ਦੀ ਬਣਤਰ ਤੁਸੀਂ ਬਿਲਕੁਲ ਜਿਹੜੀ ਵੇਖੋਗੇ ਦੋਸਤੋ, ਸੂਹ ਤੋਂ ਲੈ ਕੇ ਤੇ ਬਿਲਕੁਲ ਧੁੰਨ ਵਾਲੇ ਪਾਸੇ ਨੂੰ ਜੇਕਰ ਆਪਾਂ ਦੇਖੀਏ ਦੋਸਤੋ, ਸ਼ੇਪ ਜਿਹੜੀ ਆ ਬਿਲਕੁਲ ਐਨ ਪੱਟਾਂ ਦੇ ਵਿਚਕਾਰ ਜਿਹੜਾ ਹਵਾਨਾ ਬਣਾ ਕੇ ਤਿਆਰ ਕਰੀ ਜਾਂਦੀ ਹੈ ਵੈੜ। ਤੇ ਵੈੜ ਦੀ ਇੱਕ ਖਾਸੀਅਤ ਹੁੰਦੀ ਹੈ, ਜਿਉਂ-ਜਿਉਂ ਜਿਹੜੀ ਦੋਸਤੋ ਨੇੜੇ ਆਉਂਦੀ ਹੈ ਬਿਲਕੁਲ ਤਿਆਰੀ ਦੇ, ਉਵੇਂ ਉਵੇਂ ਹਵਾਨਾ ਆਪਦਾ ਬਣਾਉਣਾ ਸ਼ੁਰੂ ਕਰ ਲੈਂਦੀ ਆ। ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਆ। ਤੇ ਸੋਹਣੀ ਵੈੜ ਆ ਤੇ ਕੱਦ ਕਾਠੀ ਵੀ ਜਿਹੜਾ ਵੈੜ ਦਾ ਦੋਸਤੋ ਪੂਰਾ ਹੈਗਾ, ਠੀਕ ਆ, ਪੂਰੇ ਕੱਦ ਕਾਠ ਦੇ ਵਿੱਚ ਆ ਤੇ ਸੋਹਣਾ ਕੱਦ ਕਾਠ ਆ। ਵੇਖੋ ਵੀਰ ਦੇ ਬਿਲਕੁਲ ਕੋਲੇ ਨਜ਼ਦੀਕ ਖੜੇ, ਤੁਹਾਨੂੰ ਜਿਹੜਾ ਐਸਟੀਮੇਟ ਜੱਜਮੈਂਟ ਹੋ ਜਾਏਗੀ। ਮੈਂ ਵੀ ਥੋੜਾ ਦੂਰ ਤੋਂ ਤੁਹਾਨੂੰ ਦਿਖਾ ਦਿੰਦਾ। ਆ ਕਰੋ ਚੈੱਕ ਜੀ, ਠੀਕ ਆ। ਤੇ ਕੱਦ ਕਾਠ ਪੂਰਾ ਭਰਮਾ ਪਿੰਡਾ ਤੇ ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਤੇ ਵੈੜ ਚੰਗੀ ਆ, ਓਵਰਆਲ ਵੈੜ ਬਹੁਤ ਵਧੀਆ ਤੇ ਘਰੇਲੂ ਘਰ ਦੀ ਵੈੜ ਆ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਅੱਛਾ ਵੀਰ, ਚਵਾਈ ਚੁਵਈ ਤਕਰੀਬਨ ਪਹਿਲੇ ਸੂਬੇ ਦੀ ਗੱਲ ਕਰੀਏ ਤੇ ਕਿੰਨਾ ਕੁ ਮਿਲਕ ਕੀਤਾ ਸੀ ਜੀ?
ਭਾਜੀ 18 ਕਿਲੋ ਚੋਂਦੇ ਰਹੇ ਆਪਾਂ।
18 ਕਿਲੋ ਜੀ।
ਹਾਂਜੀ ਭਾਜੀ।
ਠੀਕ ਆ। ਤੇ ਚਵਾਈ ਦਾ ਵੀਰ ਜੀ ਪਤਾ ਹੁੰਦਾ ਪਸ਼ੂਆਂ ਦੀ, ਜਿਹੜਾ ਵਹਿੜਾਂ ਦੇ ਵਿੱਚ ਗੱਲ ਕਰ ਲਈਏ, ਲੰਮਾ ਟਾਈਮ ਚਵਾਈ ਕਰਾਉਂਦੀਆਂ ਨੇ।
ਹਾਂਜੀ ਭਾਜੀ, 2 ਮਹੀਨੇ ਛੱਡੀ ਆਪ ਭਾਜੀ, ਡੰਗ ਭੰਨ ਭੰਨ ਕੇ ਨਾ 2 ਮਹੀਨੇ ਛੱਡੀ।
ਠੀਕ ਹੈ ਭਰਾ ਜੀ।
ਹਾਂਜੀ।
ਤੇ ਇਹਨੂੰ ਵੀਰ ਜੀ ਖੋਲ ਕੇ ਆਪਾਂ ਤੋਰੀਏ ਇਹਨੂੰ ਲੰਮਾ।
ਓਕੇ ਭਾਜੀ।
ਹਾਂਜੀ। ਸੋ ਦੋਸਤੋ 18 ਕਿਲੋ ਦੀ ਵੀਰਾਂ ਦਾ ਵੀ ਮਿਲਕ ਦੀ ਕਪੈਸਿਟੀ ਪਹਿਲੇ ਸੂਬੇ ਫਸਟ ਲੈਕਟੇਸ਼ਨ ਦੇ ਵਿੱਚ ਸੀ। ਇਸ ਵਾਰ ਵੀ ਤੁਸੀਂ ਉਮੀਦ ਕਰ ਸਕਦੇ ਹੋ ਚੰਗੇ ਮਿਲਕ ਦੀ। ਬਾਕੀ ਜਿਹੜਾ ਦੋਸਤੋ ਅੱਗੇ ਸਮੇਂ ਤੇ ਹੁੰਦਾ ਡਿਪੈਂਡ, ਕਿਉਂਕਿ ਭਰਿਆ ਭਾਂਡਾ ਅੱਗੇ ਸੇਵਾ ਤੇ ਵੀ ਡਿਪੈਂਡ ਹੁੰਦਾ। ਤੇ ਹਵਾਨਾ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਹਾਂ ਜੀ, ਆ ਕਰੋ ਚੈੱਕ। ਆਹ ਲਓ ਜੀ, ਠੀਕ ਆ, ਐਨ ਤਸੱਲੀ ਦੇ ਨਾਲ ਚੈੱਕ ਕਰ ਲਓ ਦੋਸਤੋ, ਠੀਕ ਆ ਜੀ। ਪਿੰਡ ਵਿਜ਼ਿਟ ਕਰਕੇ ਤਸੱਲੀ ਨਾਲ ਜਿਹੜੀ ਆਪਦੀ ਨਰਕ ਪਰਖ ਆ ਤਿੱਪ ਕੇ ਚਾਰੇ ਥਣਾਂ ਦੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ। ਘਰੇਲੂ ਵਹਿੜ ਆ ਵੀਰ ਦੇ ਕੋਲ, ਕੋਈ ਵਪਾਰ ਦਾ ਕੋਈ ਐਸਾ ਕੰਮ ਨਹੀਂ ਹੈਗਾ ਵੀ ਕੋਈ ਪਸ਼ੂ ਅੱਗੋਂ ਲਿਆ ਕੇ ਸੇਲ ਕਰਦੇ ਆ। ਵਹਿੜ ਇੱਕ ਜਿਹੜੀ ਹੈਗੀ ਆ ਮੌਜੂਦਾ, ਇਹੋ ਬਿਲਕੁਲ ਜਿਹੜੀ ਅੱਗੇ ਸੇਲ ਕਰਦੇ ਪਏ ਆ।
ਉਹਨਾਂ ਦੀ ਫੁੱਲ ਭਾਜੀ ਗਰੰਟੀ।
ਠੀਕ ਹੈ ਜੀ। ਆਹ ਲਓ ਦੋਸਤੋ ਕਰੋ ਚੈੱਕ। ਬਾਕੀ ਥਣਾਂ ਦੀ ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਪੂਰੀ ਗਰੰਟੀ ਆ ਦੋਸਤੋ, ਪੂਰੀ ਤਸੱਲੀ ਆ। ਬੇਧੜਕ ਬੇਝਿਜਕ ਤੁਸੀਂ ਵੀਰ ਦੇ ਘਰੇ ਆਓ, ਤਸੱਲੀ ਕਰੋ ਆਪਣੀ ਨਰਕ ਪਰਖ ਕਰਕੇ, ਠੀਕ ਹੈ ਜੀ। ਵੈੜ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਨਹੀਂ ਹੈਗੀ ਗੀ, ਠੀਕ ਆ। ਤੇ ਬਾਕੀ ਥੋੜੀ ਜਿਹੀ ਭਲ ਜੀ ਮੈਨੂੰ ਨਜ਼ਰ ਆਉਂਦੀ ਹੈ ਨਾ ਜੀ।
ਹਾਂਜੀ, ਭਾਲ ਇੱਕ ਸਾਈਡ ਤੇ ਨਾ ਭਾਜੀ ਹੋ ਜਾਂਦੀ ਹੈ, ਤੁਹਾਨੂੰ ਪਤਾ ਪੱਕੇ ਥਾਂ ਤੇ ਵੱਜਦੀ ਨਾ ਅੰਦਰ।
ਆ ਪੱਕੇ ਥਾਂ ਤੇ ਵੱਜਣ ਦਾ ਕਾਰਨ ਵੀ ਹੋ ਸਕਦਾ।
ਹਾਂਜੀ, ਬਾਕੀ ਫੁੱਲ ਗਰੰਟੀ ਥਣਾਂ ਦਾ ਕੋਈ।
ਠੀਕ ਹੈ ਵੀਰ, ਠੀਕ ਆ। ਸੋ ਦੋਸਤੋ ਜਰੂਰ ਤੁਸੀਂ ਨੋਟ ਕਰ ਲਿਓ। ਤੇ ਆਹ ਹਵਾਨਾ ਇੱਕ ਵਾਰੀ ਮੈਂ ਬਿਲਕੁਲ ਨਜ਼ਦੀਕੀ ਤੋਂ ਦਿਖਾ ਦਿੰਦਾ, ਰੋਕ ਲਿਓ ਵੀਰ ਜੀ 2 ਮਿੰਟ।
ਠੀਕ ਹੈ ਜੀ। ਠੀਕ ਆ, ਥਣ ਥੁਣ ਬਹੁਤ ਵਧੀਆ ਹੈਗਾ, ਚੰਗੀ ਸ਼ੇਪ ਦਾ ਤੇ ਵਧੀਆ ਚਵਾਈ ਕਰਾ ਦੂਗੀ ਵਹਿੜ ਦੋਸਤੋ। ਤੇ ਵਹਿੜ ਪ੍ਰੋਪਰ ਓਵਰਆਲ ਵਹਿੜ ਬੈਸਟ ਹੈਗੀ ਆ। ਤੇ ਤਸੱਲੀ ਬਾਕੀ ਤੁਹਾਡੀ ਤੇ ਡਿਪੈਂਡ ਹੈਗਾ, ਡਿਪੈਂਡ ਤੁਹਾਡੇ ਤੇ ਕਰਦਾ। ਪਸ਼ੂ ਜਦੋਂ ਲੈਣਾ ਹੈ ਆਪਦੀ ਤਸੱਲੀ ਹੈ, ਤੁਸੀਂ ਨਰਕ ਪਰਖ ਜ਼ਰੂਰ ਕਰਿਓ। ਤੇ ਅੱਛਾ ਵੀਰ, ਇਹਦਾ ਫਿਰ ਮੁੱਲ ਆਪਾਂ ਲੈ ਦੇ ਕਿੰਨਾ ਕੁ ਰੱਖਿਆ ਹੈਗਾ?
ਮੁੱਲ ਭਾਜੀ 50,000 ਰੁਪਈਆ ਦਾ ਲੈਣ ਦੇਣ ਬਸ।
50,000।
ਹਾਂਜੀ ਭਾਜੀ।
ਮੌਕੇ ਤੇ ਵੀਰ ਜੀ ਮਾਣ ਤਾਨ ਹੁੰਦੇ ਰਹਿੰਦੇ ਆ।
ਮਾਣ ਤਾਨ ਭਾਜੀ ਕਰ ਦਾਂਗੇ, ਆਏ ਗਏ ਭੈਣ ਭਰਾ ਦਾ ਪੂਰਾ ਮਾਣ ਤਾਨ ਕਰਾਂਗੇ।
ਪੂਰਾ ਕਰ ਦਿਓ ਜੀ ਖੁੱਲ੍ਹ ਕੇ। ਹਾਂਜੀ, ਜੋ ਵੀ ਹੋ ਸਕਦਾ ਹੈ ਗੁੰਜਾਇਸ਼।
ਹਾਂਜੀ ਭਾਜੀ, ਹਾਂਜੀ।
ਠੀਕ ਆ। ਬਾਕੀ ਦੋਸਤੋ ਵੀਰਾਂ ਦਾ ਮਾਣ ਤਾਨ ਜਿੰਨਾ ਵੀ ਹੋ ਸਕਦਾ ਹੋਇਆ ਦੂਰੋਂ ਨੇੜਿਓਂ ਹਰ ਇੱਕ ਵੀਰ ਦਾ ਪਹੁੰਚਿਆਂ ਦਾ ਉਹ ਜ਼ਰੂਰ ਕੀਤਾ ਜਾਊਗਾ। ਠੀਕ ਆ, ਥੋੜ੍ਹਾ ਤੋਰੀਏ ਵੀਰ ਜੀ ਅੱਗੇ। ਆ ਲਓ ਜੀ। ਠੀਕ ਆ। ਓਕੇ ਵੀਰ ਜੀ, ਬੰਨ੍ਹ ਲਈਏ ਜੀ। ਠੀਕ ਆ, 50,000 ਦੇ ਵਿੱਚ ਜਿਹੜੇ ਦੋਸਤੋ ਮਾਣ ਤਾਨ ਹੋ ਜਾਊਗਾ। ਡਿਮਾਂਡ 50,000 ਆ ਵੱਛੀ ਦੀ। ਠੀਕ ਆ, ਸੈਕਿੰਡ ਟਾਈਮਰ, ਦੂਜਾ ਸੂਆ ਸੂਣ ਦੇ ਵਿੱਚ ਬਿਲਕੁਲ ਤਿਆਰੀ ਦੇ ਵਿੱਚ ਹੈ। ਤੇ ਅੱਛਾ ਵੀਰ, ਇੱਕ ਸੰਪਰਕ ਨੰਬਰ ਆਪਣੇ ਉਹ ਵੀ ਵੀਰਾਂ ਨੂੰ ਜ਼ਰੂਰ ਦੱਸ ਦਈਏ ਜੀ।
ਹਾਂਜੀ ਭਾਜੀ, 9849900068, 9849900068।
ਠੀਕ ਆ ਬ੍ਰਦਰ। ਸੋ ਦੋਸਤੋ ਇਹ ਸਨ ਵੀਰ ਤੇ ਘਰੇਲੂ ਵਹਿੜ ਵੀਰ ਦੇ ਕੋਲ ਵਿਕਾਊ ਆ। ਠੀਕ ਹੈ ਜੀ, ਪਿੰਡ ਮਾਲੂਵਾਲ ਸੰਤਾਂ। ਠੀਕ ਹੈ ਜੀ, ਬਿਲਕੁਲ ਝਬਾਲ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ। ਫੋਨ ਬਿਲਕੁਲ ਲਗਾਤਾਰ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦਿੰਦੇ ਆ। ਠੀਕ ਆ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।